ਸਤਿ ਸ਼੍ਰੀ ਅਕਾਲ। ਪੰਜਾਬ ਤੇ ਪੰਜਾਬ ਤੋਂ ਬਾਹਰ ਜੁੜੇ ਦਰਸ਼ਕਾਂ ਦਾ ਆਪਣਾ ਪੰਜਾਬ ਮੀਡੀਆ ਟੀਵੀ ਨਿਊਯਾਰਕ ਤੇ ਸਵਾਗਤ ਹੈ। ਮੈਂ ਹਾਂ ਮਨੀਸ਼ਾ ਠਾਕੁਰ। ਆਪਣਾ ਪੰਜਾਬ ਮੀਡੀਆ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ, ਤੇ ਪੰਜਾਬ ਦੀ ਗੱਲ ਹੋਵੇ, ਸਿੱਖੀ ਦੀ ਨਾ ਹੋਵੇ, ਅਜਿਹਾ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖ ਸੰਸਥਾਵਾਂ ਵੱਲੋਂ ਵੀ ਸਿੱਖੀ ਪ੍ਰਚਾਰ ਪਸਾਰ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਇਸੇ ਤਹਿਤ ਬੀਤੇ ਦਿਨੀ ਗੁਰਦੁਆਰਾ ਖਾਲਸਾ ਦਰਬਾਰ ਬਰਲਿੰਗਟਨ ਨਿਊਜਰਸੀ ਵਿਖੇ 24 ਜੂਨ 2024 ਤੋਂ 6 ਜੁਲਾਈ 2024 ਤੱਕ 10 ਦਿਨਾਂ ਦਾ ਬੱਚਿਆਂ ਦਾ gurmat camp ਲਗਾਇਆ ਗਿਆ, ਜਿਸ ਵਿੱਚ 125 ਤੋਂ ਵੱਧ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਵਿਦਿਆਰਥੀਆਂ ਨੂੰ ਧਾਰਮਿਕ ਸਿੱਖਿਆ, ਗੁਰਮਤਿ ਸੰਥਿਆ, ਸ਼ਬਦ ਕੀਰਤਨ, ਸਿੱਖ ਰਹਿਤ ਮਰਿਆਦਾ ਅਤੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਇਸ ਦੌਰਾਨ ਬੱਚਿਆਂ ਨੂੰ ਦਸਤਾਰ ਸਜਾਉਣ ਦੀ ਸਿਖਲਾਈ ਵੀ ਦਿੱਤੀ ਗਈ ਹੈ, ਜੋ ਕਿ ਸਿੱਖ ਧਰਮ ਦੀ ਸ਼ਾਨ ਹੈ। ਇੱਥੇ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦਾ ਅਹਿਮ ਯੋਗਦਾਨ ਰਿਹਾ ਹੈ। ਇਸ ਦੌਰਾਨ ਜਿੱਥੇ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਗੁਰਜੀਤ ਸਿੰਘ ਜੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਬੱਚਿਆਂ ਦੇ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜੋ ਕਿ ਜ਼ਰੂਰੀ ਵੀ ਨੇ ਤਾਂ ਕਿ ਬੱਚੇ ਆਪਣੇ ਧਰਮ ਦੇ ਨਾਲ ਜੁੜੇ ਰਹਿਣ। ਇਸ ਮੌਕੇ ਜਿੱਥੇ ਬਾਬਾ ਜੀ ਦੁਆਰਾ gurmat camp ਦੀ ਸੁਚੱਜੀ ਅਗਵਾਈ ਕਰਨਾ ਅਤੇ ਬੱਚਿਆਂ ਨੂੰ ਗੁਰੂ ਨਾਲ ਜੋੜਨਾ ਗਿਆਨੀ ਗੁਰਜੀਤ ਸਿੰਘ ਜੀ ਦਾ ਸ਼ਲਾਘਾਯੋਗ ਕਦਮ ਹੈ, ਉੱਥੇ ਹੀ ਕਵੀਸ਼ਰ ਰਣਜੀਤ ਸਿੰਘ ਅਤੇ ਬੀਬੀ ਹਰਵਿੰਦਰ ਕੌਰ ਨੇ ਵੀ ਲੰਗਰ ਦੀਆਂ ਸੇਵਾਵਾਂ ਨੂੰ ਬਖੂਬੀ ਨਿਭਾਇਆ। ਜ਼ਿਕਰਯੋਗ ਹੈ ਕਿ ਇਸ ਮੌਕੇ ਨੌਜਵਾਨ ਸਿੱਖ ਪ੍ਰਚਾਰਕ ਭਾਈ ਗੁਰਕਪ੍ਰੀਤ ਸਿੰਘ ਗੰਡਾ ਸਿੰਘ ਵਾਲਾ ਨੇ ਵਿਦੇਸ਼ ਵਿੱਚ ਵਸਦੇ ਸਿੱਖਾਂ ਵਿੱਚ ਸਿੱਖੀ ਦਾ ਪ੍ਰਸਾਰ ਕਰਕੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਉਹਨਾਂ ਨੇ ਇਸ ਮੌਕੇ gurmat camp ਵਿੱਚ ਬੱਚਿਆਂ ਨੂੰ ਗੁਰਮਤਿ ਦੀ ਸੰਥਿਆ ਦਿੱਤੀ ਹੈ ਅਤੇ ਆਪਣੇ ਸੰਬੋਧਨ ਵਿੱਚ ਕਿਹਾ ਹੈ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਾਣੀ, ਬਾਣੇ ਅਤੇ ਬੋਲੀ ਨਾਲ ਜੁੜੇ ਰਹਿਣ, ਤਾਂ ਸ਼ੁਰੂਆਤ ਆਪਣੇ ਘਰਾਂ ਤੋਂ ਕਰੀਏ। ਆਪ ਆਪਣੀ ਮਾਂ ਭਾਸ਼ਾ ਪੰਜਾਬੀ ਬੋਲੀਏ ਅਤੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਬੋਲਣ ਦੇ ਲਈ ਪ੍ਰੇਰਿਤ ਕਰੀਏ। ਆਓ ਸੁਣਦੇ ਹਾਂ ਨਿਰਮਲ ਸੰਪਰਦਾ ਦੇ ਨੌਜਵਾਨ ਸਿੱਖ ਪ੍ਰਚਾਰਕ ਭਾਈ ਗੁਰਕਪ੍ਰੀਤ ਸਿੰਘ ਗੰਡਾ ਸਿੰਘ ਵਾਲਾ ਦੇ ਕਥਾ ਵਿਚਾਰ।
ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ, ਮਾਂ-ਬਾਪ ਨੂੰ ਕਦੇ ਵੀ ਔਖੇ ਹੋ ਕੇ ਆਪਣੇ ਬੱਚੇ ਲਈ ਕਮਾਈ ਕਰਨੀ ਨਹੀਂ ਚਾਹੀਦੀ, ਕਿਉਂਕਿ ਜੇ ਬੱਚਾ ਲਾਇਕ ਹੋਊਗਾ ਆਪਣੇ ਆਪ ਕਮਾ ਲੂਗਾ, ਤੁਹਾਡੇ ਤੋਂ ਕਦੇ ਕੋਈ ਐਕਸਪੈਕਟੇਸ਼ਨ ਨਹੀਂ ਰੱਖੂਗਾ। ਪਰ ਜੇ ਨਲਾਇਕ ਹੋਊਗਾ, ਸੰਗਤ ਜੀ, ਤੁਸੀਂ ਬੇਸ਼ੱਕ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਉਹਨੂੰ ਦੇ ਦਿਓ, ਉਹਨੇ 2 ਦਿਨਾਂ ਦੇ ਵਿੱਚ ਰੋਲ ਕੇ ਰੱਖ ਦੇਣੀ, he will spend in 2 days। ਪਰ ਦੂਜੇ ਪਾਸੇ ਉਹ ਨੇ ਜਿਹੜੇ ਬੇਸ਼ੱਕ ਛੋਟੇ ਘਰ 'ਚ ਰਹਿੰਦੇ ਨੇ, ਪਰ ਉਹਨਾਂ ਦੀ ਔਲਾਦ ਉਹਨਾਂ ਦੇ ਕਹਿਣੇ 'ਚ ਹੈ, ਸਿੱਖੀ ਨਾਲ ਜੁੜੇ ਨੇ, ਗੁਰੂ ਨਾਲ ਜੁੜੇ ਨੇ, ਉਹਨੂੰ ਫਿਰ ਪਾਤਸ਼ਾਹ ਕਹਿੰਦੇ ਉਹ ਤੋਂ ਵੱਡਾ ਵਡਭਾਗੀ ਕੋਈ ਨਹੀਂ ਹੋਣਾ। ਅਸਲੀ ਅਮੀਰ ਉਹਨੂੰ ਕਿਹਾ ਜਾਂਦਾ, he is the true rich। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਹੜੀਆਂ ਕੌਮਾਂ ਆਪਣੀ ਬੋਲੀ ਨਾ ਸਾਂਭ ਸਕੀਆਂ, ਫਿਰ ਉਹ ਕੌਮਾਂ ਜ਼ਿਆਦਾ ਸਮੇਂ ਤੱਕ ਦੁਨੀਆ ਦੇ ਨਕਸ਼ੇ ਉੱਪਰ ਨਹੀਂ ਟਿਕੀਆਂ।
ਬੋਲੀ ਉਦੋਂ ਖਤਮ ਹੁੰਦੀ ਹੈ ਜਦੋਂ ਆਪਾਂ ਬੋਲੀ ਨੂੰ ਘਰਾਂ ਚੋਂ ਕੱਢਦੇ ਹਾਂ। ਨਾ ਤਾਂ ਬੋਲੀ ਇੱਕ ਦੋ ਦਿਨਾਂ 'ਚ ਖਤਮ ਹੁੰਦੀ ਹੈ। ਐਜ਼ I said before, ਬੋਲੀ ਉਦੋਂ ਖਤਮ ਹੁੰਦੀ ਹੈ ਜਦੋਂ ਆਪਾਂ ਬੋਲੀ ਨੂੰ ਘਰਾਂ 'ਚੋਂ ਕੱਢਦੇ ਹਾਂ। ਪਰ ਜੇਕਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਦੇਖੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੰਗਤ ਜੀ ਫਾਰਸੀ ਵੀ ਹੈ, ਹਿੰਦੀ ਵੀ ਹੈ, ਅਰੇਬੀ ਵੀ ਹੈ, ਸੰਸਕ੍ਰਿਤ ਵੀ ਹੈ। ਗੁਰੂ ਮਹਾਰਾਜ ਕਹਿੰਦਾ, ਸਿੱਖਾ ਮੈਂ ਤਾਂ ਤੇਰਾ ਨਾਮ ਹੀ ਸਿੱਖ ਰੱਖਿਆ ਹੈ ਕਿ ਤੂੰ ਪੂਰੀ ਜ਼ਿੰਦਗੀ ਸਿੱਖਦਾ ਰਹਿ। ਮੈਂ ਚਾਹੁੰਦਾ ਤੂੰ ਸਾਰੀਆਂ ਭਾਸ਼ਾਵਾਂ ਸਿੱਖ, ਪਰ ਪਹਿਲ ਤੂੰ ਆਪਣੀ ਭਾਸ਼ਾ ਨੂੰ ਦੇ, ਪ੍ਰੈਫਰੈਂਸ ਤੂੰ ਗੁਰਮੁਖੀ ਨੂੰ ਦੇ। ਸੰਗਤ ਜੀ, ਅੱਜ ਲੋੜ ਹੈ ਆਪਾਂ ਆਪਣੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜੀਏ, ਗੁਰੂ ਨਾਲ ਜੋੜੀਏ, ਆਪਣੀ ਮਾਂ ਭਾਸ਼ਾ ਨਾਲ ਜੋੜੀਏ। ਕਿਉਂਕਿ ਯਾਦ ਰੱਖਿਓ, ਜੇ ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨੂੰ ਨਾ ਮਿੱਟੀ 'ਚ ਮਿਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ, ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।
ਇਸ ਮੌਕੇ ਤੇ ਮੌਜੂਦ ਉੱਘੇ ਸਮਾਜ ਸੇਵੀ ਸਰਦਾਰ ਗੁਰਪ੍ਰੀਤ ਸਿੰਘ ਗੰਡਾ ਸਿੰਘ ਵਾਲਾ ਨੇ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਗੁਰਜੀਤ ਸਿੰਘ ਜੀ ਅਤੇ ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੱਤੀ ਹੈ। ਵਰਣਨਯੋਗ ਹੈ ਕਿ ਇਸ ਮੌਕੇ ਨੌਜਵਾਨ ਸਿੱਖ ਪ੍ਰਚਾਰਕ ਭਾਈ ਗੁਰਪ੍ਰੀਤ ਸਿੰਘ ਗੰਡਾ ਸਿੰਘ ਵਾਲਾ ਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਗੁਰਜੀਤ ਸਿੰਘ ਜੀ ਨੇ ਆਪਣਾ ਪੰਜਾਬ ਮੀਡੀਆ ਦੇ CEO Gurmeet Singh ਅਤੇ ਉਹਨਾਂ ਦੀ ਟੀਮ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਸਾਰੇ ਵਿਸ਼ਵ 'ਚ ਇਸ ਪ੍ਰੋਗਰਾਮ ਨੂੰ ਪਹੁੰਚਾਉਣ ਦੇ ਲਈ ਆਪਣੇ ਟੀਵੀ ਅਤੇ ਨਿਊਜ਼ਪੇਪਰ ਦੇ ਲਈ ਕਵਰੇਜ ਕੀਤੀ ਹੈ, ਤਾਂ ਜੋ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਤਾਂ ਆਓ ਸੁਣਦੇ ਹਾਂ।
ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰਦੁਆਰਾ KHALSA DARBAR ਦੀ ਸਮੂਹ ਪ੍ਰਬੰਧਕ ਕਮੇਟੀ ਦਾ ਤੇ ਗੁਰੂ ਘਰ ਦੇ ਵਜ਼ੀਰ ਬਾਬਾ ਗੁਰਜੀਤ ਸਿੰਘ ਜੀ ਦਾ, ਤੇ ਉੱਥੇ ਮੈਂ ਧੰਨਵਾਦ ਕਰਦਾ ਸਰਦਾਰ ਗੁਰਮੀਤ ਸਿੰਘ ਜੀ ਦਾ, ਜੋ ਕਿ ਆਪਣਾ ਪੰਜਾਬ ਟੀਵੀ ਦੇ ਚੀਫ ਐਡੀਟਰ ਨੇ ਤੇ ਸਾਰੀ ਕੈਂਪ ਦੀ ਕਵਰੇਜ, ਮੀਡੀਆ ਕਵਰੇਜ ਉਹਨਾਂ ਨੇ ਕੀਤੀ ਹੈ। ਬੜਾ ਵੱਡਾ ਉਪਰਾਲਾ ਇਹਨਾਂ ਦਾ ਹੈ, ਕਿਉਂਕਿ ਦੁਨੀਆ ਭਰ ਦੀਆਂ ਖਬਰਾਂ, ਚਾਹੇ ਉਹ ਸਿੱਖ ਨਿਊਜ਼ ਹੋਵੇ ਚਾਹੇ ਜਨਰਲ ਨਿਊਜ਼ ਹੋਵੇ, ਸਾਰੀਆਂ ਨਿਊਜ਼ਾਂ ਨੂੰ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਤੱਕ ਪਹੁੰਚਾਉਂਦੇ ਨੇ। ਸੋ ਬੜਾ ਵੱਡਾ ਉਪਰਾਲਾ ਇਹਨਾਂ ਦਾ ਹੈ, ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਦੁਆਰਾ KHALSA DARBAR Burlington New Jersey ਵਿਖੇ ਹਰ ਸਾਲ ਦੀ ਤਰ੍ਹਾਂ 2 ਵੀਕ ਗੁਰਦੁਆਰਾ ਸਾਹਿਬ ਕੈਂਪ ਲਗਾਇਆ ਗਿਆ। 24 ਜੂਨ ਤੋਂ ਲੈ ਕੇ 6 ਜੁਲਾਈ ਤੱਕ 2 ਹਫ਼ਤੇ ਬੱਚਿਆਂ ਨੇ gurmat ਦੀਆਂ ਕਲਾਸਾਂ ਦੇ ਵਿੱਚ ਹਾਜ਼ਰੀਆਂ ਭਰੀਆਂ। ਜਦੋਂ ਬੱਚਿਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀਗਾ, 125 ਤੋਂ ਵੱਧ ਬੱਚੇ ਇਸ ਕੈਂਪ ਦੇ ਵਿੱਚ ਹਾਜ਼ਰੀ ਭਰਦੇ ਰਹੇ। ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ, ਸਮੂਹ ਸਿੱਖ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਗੁਰਦੁਆਰਾ ਸਾਹਿਬ, ਗੁਰਦੁਆਰਾ ਪ੍ਰਬੰਧ ਤੇ ਸਾਡੇ ਨਾਲ ਜੋ ਸਾਡੇ ਟੀਚਰ ਸਾਹਿਬਾਨ ਨੇ, ਜੋ ਇੱਕ ਬਹੁਤ ਵੱਡਾ ਟੀਮ ਵਰਕ ਹੈ, ਉਸ ਦੇ ਵਿੱਚ ਸਾਰਿਆਂ ਦਾ ਹੀ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਤਿਗੁਰਾਂ ਨੇ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਜੀ ਨੇ ਆਪਣੀ ਸੇਵਾ ਆਪ ਆਪਣੇ ਦਾਸਾਂ ਕੋਲੋਂ ਕਰਵਾਈ ਹੈ। ਸੋ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਉੱਥੇ ਗੁਰੂ ਕੀਆਂ ਸਿੱਖ ਸੰਗਤਾਂ ਦਾ, ਗੁਰਦੁਆਰਾ ਪ੍ਰਬੰਧ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਸਾਰੇ ਕੈਂਪ ਵਾਸਤੇ, ਕੈਂਪ ਦੇ ਸਮਾਪਤੀ ਦੇ ਦੀਵਾਨ ਤੇ ਜੋ ਗੁਰਮੀਤ ਸਿੰਘ ਜੀ ਚੀਫ ਐਡੀਟਰ ਨੇ, ਉਹਨਾਂ ਨੇ ਸਾਰੀ ਕਵਰੇਜ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਸਮਾਗਮ ਦੌਰਾਨ ਬੱਚਿਆਂ ਨੂੰ ਗੁਰਮਤਿ ਸਿੱਖਿਆ ਦੇਣ ਲਈ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ, ਡਾਕਟਰ ਇੰਦਰਜੀਤ ਕੌਰ, ਸੁਪ੍ਰੀਤ ਕੌਰ, ਸੋਨੀਆ ਸ਼ਾਸਨ ਅਤੇ ਹੋਰ ਅਧਿਆਪਕ ਸਾਹਿਬਾਨਾਂ ਨੇ ਬਹੁਤ ਹੀ ਉਤਸ਼ਾਹ ਨਾਲ ਸੇਵਾ ਕੀਤੀ ਹੈ ਅਤੇ ਸਰਦਾਰ ਗੁਰਪ੍ਰੀਤ ਸਿੰਘ ਗੰਡਾ ਸਿੰਘ ਵਾਲਾ ਦੀ ਬੇਟੀ ਗੁਰਿਕਮਨਪ੍ਰੀਤ ਕੌਰ, ਮਨਕੀਰਤ ਕੌਰ, ਅਵਲੀਨ ਕੌਰ ਅਤੇ ਬਲਪ੍ਰੀਤ ਕੌਰ ਨੇ ਕਵਿਤਾਵਾਂ ਵੀ ਪੜ੍ਹੀਆਂ ਨੇ। ਤਾਂ ਆਓ ਸੁਣਦੇ ਹਾਂ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਮੰਨਦੇ ਨਹੀਂ Gurbani ਨੂੰ। ਦੱਸੋ ਬਾਬਾ ਨਾਨਕ ਜੀ ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ। ਦੱਸੋ ਬਾਬਾ ਨਾਨਕ ਜੀ ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਨੂੰ ਇੱਕ ਕਵਿਤਾ ਸੁਣਾਵਾਂਗੇ। ਸਾਡੀ ਕਵਿਤਾ ਦਾ ਨਾਮ ਹੈ ਇੱਕ ਛੋਟਾ ਬੱਚਾ। ਇੱਕ ਛੋਟਾ ਬੱਚਾ ਦਿਲ ਕਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਰੋਜ਼ ਪਾਠ ਕਰਾਂ ਮੈਂ, ਧਰਮ ਨਹੀਂ ਮਰਾਂ ਮੈਂ, ਤਾਂ ਗੁਰੂ ਜੀ ਮਿਲਣਗੇ। ਇੱਕ ਛੋਟਾ ਬੱਚਾ ਦਿਲ ਕਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਤਬਲਾ ਵਜਾਵਾਂ ਮੈਂ, ਕੀਰਤਨ ਕਰਾਂ ਮੈਂ, ਤਾਂ ਗੁਰੂ ਜੀ ਮਿਲਣਗੇ। ਇੱਕ ਛੋਟਾ ਬੱਚਾ ਦਿਲ ਦਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਵੱਡਿਆਂ ਦੀ ਗੱਲ ਮੰਨਣੀ, ਸੇਵਾ ਕਰਨੀ, ਤਾਂ ਗੁਰੂ ਜੀ ਮਿਲਣਗੇ। ਇੱਕ ਛੋਟਾ ਬੱਚਾ ਦਿਲ ਦਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਵਾਹਿਗੁਰੂ ਕਰਨਾ, ਕਦੇ ਮਨੀ ਡਰਨਾ, ਤਾਂ ਗੁਰੂ ਜੀ ਮਿਲਣਗੇ, ਤਾਂ ਗੁਰੂ ਜੀ ਮਿਲਣਗੇ, ਤਾਂ ਗੁਰੂ ਜੀ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਅਜਿਹੇ ਹੋਰ ਪ੍ਰੋਗਰਾਮਾਂ ਦੀ ਜਾਣਕਾਰੀ ਤੁਹਾਡੇ ਨਾਲ ਅੱਗੇ ਵੀ ਸਾਂਝੀ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ ਆਪਣਾ ਪੰਜਾਬ ਮੀਡੀਆ ਟੀਵੀ ਨਿਊਯਾਰਕ।